2021 ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਪਰਚਾ ਦਰਜ ਕੀਤਾ ਗਿਆ ਸੀ ਤੇ ਨਜਾਇਜ਼ ਮਾਈਨਿੰਗ ਨੂੰ ਲੈ ਕੇ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਨੇ ਮਿਲ ਕੇ ਜਿਹੜਾ ਨਜਾਇਜ਼ ਮਾਈਨਿੰਗ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਤੇ ਪਰਚਾ ਦਰਜ ਕਰਵਾਇਆ ਗਿਆ ਸੀ, ਪਰੰਤੂ ਹੁਣ ਪਰਚਾ ਰੱਦ ਹੋ ਗਿਆ ਹੈ ਤੇ ਜਿਸ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਤਿੱਖੇ ਨਿਸ਼ਾਨੇ ਹੁਣ ਸਾਧੇ ਜਾ ਰਹੇ ਨੇ। ਤੇ ਦੱਸ ਦਈਏ ਕਿ ਹੁਣ ਸਰਬਜੀਤ ਸਿੰਘ ਝਿੰਜਰ ਦਾ ਇੱਕ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਜੋ ਪਰਚਾ ਦਰਜ ਕੀਤਾ ਗਿਆ ਸੀ ਉਹ ਹੁਣ ਰੱਦ ਹੋ ਗਿਆ ਹੈ ਤੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਨੇ ਮਿਲ ਕੇ ਸਾਜ਼ਿਸ਼ਾਂ ਰਚੀਆਂ ਸੀ ਤੇ ਜਿਸ ਦੀ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ ਹੈ।
2 ਦਿਨ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਇੱਕ ਅਪੀਲ ਨੂੰ ਰੱਦ ਕਰ ਦਿੱਤਾ। ਅਪੀਲ ਇਹ ਸੀ ਕਿ 2021 ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਵੇਲੇ ਨਜਾਇਜ਼ ਮਾਈਨਿੰਗ ਜ਼ੋਰਾਂ ਤੇ ਸੀ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਿਆਸ ਕਸਬੇ ਦੇ ਨੇੜੇ ਉਹ ਨਜਾਇਜ਼ ਮਾਈਨਿੰਗ ਦਾ ਨਿਰੀਖਣ ਕਰਨ ਜਾਂਦੇ ਨੇ ਤੇ ਪੰਜਾਬ ਸਰਕਾਰ, ਉਦੋਂ ਦੀ ਕਾਂਗਰਸ ਸਰਕਾਰ ਨੇ ਉਲਟਾ ਪਰਚਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਕਰ ਦਿੱਤਾ ਤੇ ਇੱਥੋਂ ਤੱਕ ਕਿ ਸਰਕਾਰੀ ਕੰਮ ਦੇ ਵਿੱਚ ਅੜਿੱਕਾ ਲਾਉਣ ਦਾ ਵੀ ਪਰਚਾ ਦਰਜ ਕੀਤਾ ਤੇ ਉਹਦੇ ਖਿਲਾਫ ਹਾਈ ਕੋਰਟ ਗਏ। ਹਾਈ ਕੋਰਟ ਨੇ ਉਹ ਸਾਰਾ ਪਰਚਾ ਰੱਦ ਕੀਤਾ ਤੇ ਅੱਗੇ ਪੈਰਵਾਈ ਕਰਦਿਆਂ ਸਰਕਾਰ ਸੁਪਰੀਮ ਕੋਰਟ ਗਈ ਤੇ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਵੀ ਉਹ ਪਰਚਾ ਜਿਹੜਾ ਉਹ ਰੱਦ ਹੀ ਕੀਤਾ। ਭਾਵ ਕਿ ਸਰਕਾਰ ਦੀ ਜਿਹੜੀ ਅਪੀਲ ਖਾਰਜ ਕੀਤੀ। ਇੱਥੇ ਦੱਸਣਯੋਗ ਇਹ ਹੈ ਕਿ ਅਪੀਲ ਕਰਤਾ ਕੋਈ ਹੋਰ ਨਹੀਂ, ਸ਼ਿਕਾਇਤ ਕਰਤਾ ਸੀਗਾ, ਸਰਕਾਰ ਇਸ ਦੀ ਪੈਰਵਾਈ ਕਰ ਰਹੀ ਸੀ। ਸੋ ਇੱਥੋਂ ਇਹ ਸਾਬਤ ਹੁੰਦਾ ਹੈ ਕਿ ਭਾਵੇਂ ਕਾਂਗਰਸ ਦੀ ਸਰਕਾਰ ਹੈ, ਭਾਵੇਂ ਆਮ ਆਦਮੀ ਪਾਰਟੀ ਸਰਕਾਰ ਹੈ, ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਕੋਈ ਕਿੰਨੇ ਸੌ ਰੁਪਏ ਫੁੱਟ ਦੀ ਗੱਲ ਕਰਦਾ ਸੀ ਰੇਤੇ ਦੀ, ਕੋਈ ਕਿੰਨੇ ਰੁਪਏ ਫੁੱਟ ਕਰਦਾ ਸੀ, ਪਰ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਉਹ ਲੁੱਟ ਪੰਜਾਬ ਦੇ ਵਿੱਚ ਨਜਾਇਜ਼ ਮਾਈਨਿੰਗ ਦੀ ਹੋਈ ਹੈ। ਜਿਹੜੇ ਦੂਜਿਆਂ ਦੇ ਦੋਸ਼ ਲਾਉਂਦੇ ਸੀ, ਉਹ ਭਾਈ ਅੱਜ ਤੁਹਾਡਾ ਗਿਰੇਬਾਨ ਅੰਦਰ ਝਾਤੀ ਮਾਰ ਕੇ ਦੇਖੋ, ਉਹ ਲੁੱਟ ਤੁਸੀਂ ਮਚਾਈ ਹੋਈ ਆ ਤੇ ਨਜਾਇਜ਼ ਮਾਈਨਿੰਗ ਜ਼ੋਰਾਂ ਤੇ ਆ। ਬਾਰ-ਬਾਰ ਹਰ ਰੋਜ਼ ਵੀਡੀਓ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸੋ ਮਾਨਯੋਗ ਸੁਪਰੀਮ ਕੋਰਟ ਜੀ ਦਾ ਧੰਨਵਾਦ, ਜਿਨ੍ਹਾਂ ਨੇ ਇਹ ਝੂਠਾ ਪਰਚਾ ਤੇ ਸਰਕਾਰ ਨੂੰ ਇੱਕ ਸੀਸਾ ਦਿਖਾਇਆ ਕਿ ਤੁਸੀਂ ਬਿਲਕੁਲ ਕੋਰਾ ਝੂਠ ਬੋਲ ਰਹੇ ਹੋ ਤੇ ਤੁਹਾਡੀ ਨੱਕ ਹੇਠ ਜਿਹੜੇ ਆ ਉਹ ਕੰਮ ਹੋ ਰਹੇ ਨੇ ਤੇ ਜੇ ਕੋਈ ਲੀਡਰ ਉਹਨੂੰ ਰੋਕਣ ਗਿਆ ਤੇ ਤੁਸੀਂ ਉਹਦੇ ਤੇ ਝੂਠੇ ਪਰਚੇ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।